ਸਤਿਨਾਮ ਸਾਹਿਬ ਮਹਾਰਾਜ ਜੀਓ। ਰੇ ਨਰ ਜੇ ਭਵ ਸਾਗਰ ਤਰਣਾ, ਏਕ ਹਰੀ ਕਾ ਸਿਮਰਨ ਕਰਨਾ। ਕਰ ਭਲਾਈ ਛੋੜ ਬੁਰਾਈ, ਮੁੱਕੇ ਤੇਰਾ ਜਮ ਜਮ ਮਰਨਾ। ਸਭ ਜੀਆਂ ਦੀ ਮੰਗੀਏ ਖੈਰ, ਨਾਲ ਕਿਸੇ ਨਾ ਕਰੀਏ ਵੈਰ। ਉਸ ਮਾਲਕ ਤੋਂ ਪਲ ਪਲ ਡਰਨਾ, ਰੇ ਨਰ ਜੇ ਭਵ ਸਾਗਰ ਤਰਨਾ। ਰਜ ਗੁਣ ਸਤ ਗੁਣ ਤਮ ਗੁਣ ਦੇਵਾ, ਅਪਰੰਪਾਰ ਨਿਰੰਜਨ ਸੇਵਾ। ਕੱਚਿਆਂ ਨੇ ਮੁੜ ਮੁੜ ਕੇ ਖਰਨਾ, ਰੇ ਨਰ ਜੇ ਭਵ ਸਾਗਰ ਤਰਨਾ। ਗਲੀਆਂ ਬਹੁਤ ਬਰੀਕ ਹਨੇਰਾ, ਲੈ ਜਾਵੀਂ ਸੰਗ ਨਾਮ ਚਨੇਰਾ। ਨਾਮ ਜਪੇ ਬਿਨ ਮੂਲ ਨੀ ਸਰਣਾ, ਰੇ ਨਰ ਜੇ ਭਵ ਸਾਗਰ ਤਰਨਾ। ਜੀਵ ਜੰਤ ਸਗਲੇ ਇਕ ਮਾਇਆ, ਪ੍ਰਭ ਵਾਲਮੀਕ ਹਰ ਖੇਲ ਰਚਾਇਆ। ਧਰਨਾ ਸੀਸ ਗੁਰੂ ਕੇ ਚਰਨਾ, ਰੇ ਨਰ ਜੇ ਭਵ ਸਾਗਰ ਤਰਨਾ। ਧਰਨਾ ਸੀਸ ਗੁਰੂ ਕੇ ਚਰਨਾ, ਰੇ ਨਰ ਜੇ ਭਵ ਸਾਗਰ ਤਰਨਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਸਦਾ ਸਦਾ ਹੀ ਜੈ।